ਇਹ ਦੋ ਵੱਜ ਕੇ ਚਾਰ ਮਿੰਟ ਤੇ ਇਹਨੂੰ ਬੱਚੇ ਨੂੰ ਉੱਥੇ ਬਿਠਾਉਂਦੇ ਆ ਤੇ ਦੋ ਵੱਜ ਕੇ ਸਤਾਰਾਂ ਮਿੰਟ ਤੇ ਉੱਥੋਂ ਚਲੇ ਜਾਂਦੇ ਆ।
ਹੂੰ ਹੂੰ ਜੀ।
ਠੀਕ ਹੈ, ਉਸ ਤੋਂ ਬਾਅਦ ਪੂਰਾ ਚੈੱਕ ਕੀਤਾ, ਇੱਕ ਘੰਟਾ ਘਰ ਗੇਟ ਤੋਂ ਬਾਹਰ ਹੀ ਚਲ ਗਿਆ, ਅੰਦਰ ਆਏ ਹੀ ਨਹੀਂ।
ਓਕੇ ਓਕੇ।
ਉਸ ਤੋਂ ਫਿਰ ਸਾਨੂੰ ਅਹਿਸਾਸ ਹੋਇਆ ਕਿ ਇਹ ਬੱਚਾ ਇੱਥੇ ਛੱਡ ਗਏ ਆ। ਹੁਣ ਇਹਦੇ ਪਿੱਛੇ ਕੀ ਕਾਰਨ ਹੈ, ਜੇ ਇਹ ਬੱਚਾ ਉਹਨਾਂ ਦਾ ਹੈ ਕਿ ਨਹੀਂ ਹੈ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿਖੇ ਰੋਜ਼ਾਨਾ ਹੀ ਵੱਡੀ ਗਿਣਤੀ ਦੇ ਵਿੱਚ ਸੰਗਤ ਮੱਥਾ ਟੇਕਣ ਦੇ ਲਈ ਆਉਂਦੀ ਹੈ। ਇੰਨੀ ਵੱਡੀ ਗਿਣਤੀ ਦੇ ਵਿੱਚ ਜਿੱਥੇ ਸੰਗਤ ਮੱਥਾ ਟੇਕਣ ਦੇ ਲਈ ਆਉਂਦੀ ਹੈ, ਤਾਂ ਉੱਥੇ ਕਦੇ ਨਾ ਕਦੇ ਅਹ, ਕੋਈ ਸੰਗਤ ਆਪਣੇ ਪਰਿਵਾਰਕ ਮੈਂਬਰਾਂ ਤੋਂ ਵਿਛੜ ਜਾਂਦੀ ਹੈ। ਪਰ ਉਹ ਸੰਗਤ ਐਸਜੀਪੀਸੀ ਦੇ ਵੱਲੋਂ ਸੰਗਤ ਦੇ ਲਈ ਜਿਹੜੀ ਸਹੂਲਤ ਖੋਲ੍ਹੀ ਗਈ ਹੈ ਇੱਕ ਕਮਰਾ ਨੰਬਰ ਪੰਜਾਹ ਦੇ ਵਿੱਚ ਸੀਸੀਟੀਵੀ ਕੈਮਰਿਆਂ ਦੀ, ਉੱਥੇ ਆਣ ਕੇ ਜਿਹੜੇ ਪਰਿਵਾਰਕ ਮੈਂਬਰ ਨੇ ਉਹ ਆਪਣੇ ਇੱਥੇ ਆਣ ਕੇ ਆਪਣੇ ਜੀਆਂ ਦੀ ਪਹਿਚਾਣ ਦੱਸਦੇ ਨੇ। ਉਸ ਤੋਂ ਬਾਅਦ ਇੱਥੇ ਜਿਹੜੇ ਮੁਲਾਜ਼ਮ ਬੈਠੇ ਨੇ ਉਹਨਾਂ ਦੀ ਸੇਵਾ ਦੇ ਵਿੱਚ ਉਹ ਉਹਨਾਂ ਪਰਿਵਾਰਕ ਮੈਂਬਰਾਂ ਦੀ ਸੀਸੀਟੀਵੀ ਤੋਂ ਪਹਿਚਾਣ ਕਰਵਾ ਕੇ ਉਹਨਾਂ ਦਾ ਮਿਲਾਪ ਕਰਵਾ ਦਿੰਦੇ ਨੇ। ਪਰ ਕੱਲ੍ਹ ਕਰੀਬ ਦੁਪਹਿਰ ਤਿੰਨ ਵਜੇ ਅ, ਇੱਕ ਬੱਚਾ ਮਿਲਿਆ ਆ ਇੱਥੋਂ ਦੇ ਮੁਲਾਜ਼ਮਾਂ ਨੂੰ, ਸੇਵਾਦਾਰਾਂ ਨੂੰ। ਉਸ ਬੱਚੇ ਦੀ ਪਹਿਲਾਂ ਅ, ਉਹਨੂੰ ਇਸ ਕਮਰੇ ਦੇ ਵਿੱਚ ਲਿਆਂਦਾ ਗਿਆ, ਕਮਰਾ ਨੰਬਰ ਪੰਜਾਹ ਦੇ ਵਿੱਚ, ਤਾਂ ਜੋ ਉਸਦੇ ਪਰਿਵਾਰਕ ਮੈਂਬਰ ਉਸਦਾ ਉਸਦੀ ਪੁੱਛ ਪੜਤਾਲ ਕਰਦੇ ਹੋਏ ਇੱਥੇ ਆ ਜਾਣ। ਪਰ ਸ਼ਾਮ ਤੱਕ ਕਈ ਘੰਟੇ ਇੰਤਜ਼ਾਰ ਕਰਨ ਤੋਂ ਬਾਅਦ ਵੀ ਜਦੋਂ ਪਰਿਵਾਰਕ ਮੈਂਬਰ ਉਸ ਬੱਚੇ ਨੂੰ ਲੈਣ ਦੇ ਲਈ ਨਹੀਂ ਆਏ, ਤਾਂ ਫਿਰ ਇਹਨਾਂ ਦੇ ਵੱਲੋਂ ਡੂੰਘੀ ਪੜਤਾਲ ਕੀਤੀ ਗਈ। ਤਾਂ ਕੀ ਪੜਤਾਲ ਕੀਤੀ ਗਈ, ਕੀ ਕੁਝ ਸਾਹਮਣੇ ਆਇਆ, ਉਹ ਅਸੀਂ ਇੱਥੋਂ ਦੇ ਸੀਸੀਟੀਵੀ ਇੰਚਾਰਜ ਸਾਹਿਬ ਸਿੰਘ ਜੀ ਦੇ ਨਾਲ ਗੱਲਬਾਤ ਕਰਕੇ ਜਾਣਕਾਰੀ ਹਾਸਲ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੱਲ੍ਹ ਜੋ ਬੱਚਾ ਮਿਲਿਆ ਆ, ਉਸ ਤੋਂ ਪਰਿਵਾਰਕ ਮੈਂਬਰ ਉਹਨਾਂ ਨੂੰ ਨਹੀਂ ਲੈਣ ਆਏ, ਉਸ ਤੋਂ ਬਾਅਦ ਫਿਰ ਕੀ ਪੜਤਾਲ ਦੇ ਵਿੱਚ ਸਾਹਮਣੇ ਆਇਆ?
ਹਾਂ ਹਾਂਜੀ ਵਾਹਿਗੁਰੂ ਜੀ, ਇਹ ਬੱਚਾ ਦੋ ਵੱਜ ਕੇ ਚੁਰੰਜਾ ਮਿੰਟ ਦੇ ਨੀਅਰ ਅਬਾਊਟ ਕੋਈ ਸੰਗਤ ਵਿੱਚੋਂ ਸਾਡੇ ਕਮਰੇ 'ਚ ਫੜਾ ਕੇ ਗਿਆ ਕਿ ਇਹ ਲਵਾਰਸ ਬੱਚਾ ਬਾਹਰ ਸੰਗਤ 'ਚ ਖੇਡਦਾ ਪਿਆ।
ਹੂੰ ਹੂੰ
ਕਾਫੀ ਟਾਈਮ ਉਹਨਾਂ ਨੇ ਬਾਹਰ ਵੀ ਵੇਟ ਕੀਤੀ, ਉਸ ਤੋਂ ਬਾਅਦ ਇੱਥੇ ਸਾਡੇ ਕੋਲ ਲੈ ਕੇ ਆਏ।
ਜੀ।
ਤੇ ਮੋਸਟਲੀ ਇਸ ਤਰ੍ਹਾਂ ਦੇ ਬੱਚੇ ਸਾਡੇ ਕੋਲ ਆਉਂਦੇ ਹੀ ਰਹਿੰਦੇ ਆ ਕਿ ਕੋਈ ਆਪਣੇ ਮਾਂ ਪਿਓ ਕੋਲ ਨਿਖੜ ਗਿਆ ਜਾਂ ਇਹ ਉਰੇ ਪਰੇ ਹੋ ਕੇ ਖੇਡਦੇ ਖੂਡਦੇ ਇੱਧਰ ਉੱਧਰ ਹੋ ਜਾਂਦੇ ਆ।
ਹੂੰ ਹੂੰ ਜੀ।
ਤੇ ਇਹ ਦੋ ਤਿੰਨ ਘੰਟਿਆਂ ਦੇ ਵਿੱਚ ਵਿੱਚ ਮੋਸਟਲੀ ਉਹਨਾਂ ਦੇ ਪੇਰੈਂਟਸ ਆ ਕੇ ਲੈ ਜਾਂਦੇ ਹੁੰਦੇ ਸਾਡੇ ਕੋਲੋਂ, ਜਾਂ ਬਹੁਤੀ ਲੋੜ ਹੋਵੇ ਤੇ ਅਸੀਂ ਕੈਮਰਿਆਂ 'ਚ ਲੱਭ ਕੇ ਬੱਚਿਆਂ ਨੂੰ ਹਵਾਲੇ ਕਰ ਦਿੱਤਾ ਜਾਂਦਾ ਪੇਰੈਂਟਸ ਦੇ।
ਜੀ ਜੀ। ਜੀ।
ਪਰ ਇਹ ਕਿ ਇਸ ਬੱਚੇ ਦੇ ਅਸੀਂ ਕਾਫੀ ਇੰਤਜ਼ਾਰ ਕੀਤਾ, ਕ- ਤਕਰੀਬਨ ਮੇਰੇ ਖਿਆਲ ਨਾਲ ਚਾਰ ਕੁ ਘੰਟੇ ਅਸੀਂ ਲਗਾਤਾਰ ਇਹਨੂੰ ਆਪਣੇ ਕਮਰੇ 'ਚ ਬਿਠਾਇਆ, ਪੂਰਾ ਉਹਨੂੰ ਚੈੱਕ ਕੀਤਾ।
ਹੂੰ ਹੂੰ ਜੀ।
ਇੱਕ ਤੇ ਬੱਚੇ ਦੀ ਕੰਡੀਸ਼ਨ ਇਸ ਤਰ੍ਹਾਂ ਦੀ ਕਿ ਉਹ ਬੋਲ ਨਹੀਂ ਸਕਦਾ ਕੁਛ ਵੀ, ਸਿਰਫ ਆਪਣੀ ਮੰਮੀ ਮੰਮੀ ਦਾ ਨਾਂ ਲੈਂਦਾ ਸੀ ਮੇਰੇ ਖਿਆਲ ਨਾਲ।
ਓਕੇ। ਸਹਿਮਿਆ ਹੋਇਆ ਵੀ ਹੋ ਸਕਦਾ।
ਹਾਂ ਹਾਂਜੀ, ਸਹਿਮਿਆ ਹੋਇਆ ਹੋ ਸਕਦਾ, ਚਾਰ ਤੋਂ ਪੰਜ ਸਾਲ ਦੀ ਸ਼ਾਇਦ ਏਜ ਦਾ ਹੈਗਾ ਬੱਚਾ।
ਹੂੰ ਹੂੰ ਜੀ।
ਤੇ ਉਹਦੇ ਕੋਲੋਂ ਕੋਈ ਪ੍ਰੋਪਰ ਸਾਨੂੰ ਇਨਫੋਰਮੇਸ਼ਨ ਮਿਲੀ ਨਹੀਂ, ਉਹਦੇ ਕਰਕੇ ਅਸੀਂ ਸਿਰਫ ਇੰਤਜ਼ਾਰ ਕਰਨਾ ਹੀ ਬਿਹਤਰ ਸਮਝਿਆ।
ਹੂੰ ਹੂੰ ਜੀ।
ਉਸ ਤੋਂ ਬਾਅਦ ਮੇਰੇ ਖਿਆਲ ਨਾਲ ਪੰਜ ਵਜੇ ਦੇ ਨੀਅਰ ਅਬਾਊਟ ਆਪਾਂ ਸਾਰੇ ਕੈਮਰੇ ਚੈੱਕ ਕਰਨੇ ਸ਼ੁਰੂ ਕੀਤੇ ਕਿ ਬੱਚਾ ਕਿੱਥੇ ਬੈਠਾ ਸੀ, ਕਿੱਥੋਂ ਸੰਗਤ ਲੈ ਕੇ ਆਈ ਆ।
ਹੂੰ ਹੂੰ ਹੂੰ
ਜਦੋਂ ਪ੍ਰੋਪਰ ਚੈੱਕ ਕੀਤਾ ਤੇ ਦੋ ਵੱਜ ਕੇ ਚਾਰ ਮਿੰਟ ਦੇ ਨੀਅਰ ਅਬਾਊਟ ਬਾਬਾ ਬੁੱਢਾ ਬੇਰੀ ਦੇ ਲਾਗੇ ਕੋਈ ਦੋ ਜਣੇ ਸੀਗੇ, ਕੋਈ ਔਰਤ ਸੀ ਇਹਦੇ ਨਾਲ ਤੇ ਇੱਕ ਆ- ਆਦਮੀ ਸੀ।
ਜੀ ਜੀ।
ਇਹ ਦੋਨੋਂ ਜਣੇ ਇਹਨੂੰ ਉੱਥੇ ਲਵਾਰਸ ਛੱਡ ਕੇ ਤੇ ਆਪ ਚਲੇ ਗਏ।
ਜੀ ਜੀ ਜੀ।
ਇਹ ਦੋ ਵੱਜ ਕੇ ਚਾਰ ਮਿੰਟ ਤੇ ਇਹਨੂੰ ਬੱਚੇ ਨੂੰ ਉੱਥੇ ਬਿਠਾਉਂਦੇ ਆ ਤੇ ਦੋ ਵੱਜ ਕੇ ਸਤਾਰਾਂ ਮਿੰਟ ਤੋਂ ਉੱਥੋਂ ਚਲੇ ਜਾਂਦੇ ਆ।
ਜੀ।
ਠੀਕ ਹੈ, ਉਸ ਤੋਂ ਬਾਅਦ ਪੂਰਾ ਚੈੱਕ ਕੀਤਾ, ਇੱਕ ਘੰਟਾ ਘਰ ਗੇਟ ਤੋਂ ਬਾਹਰ ਹੀ ਚਲ ਗਏ ਆ, ਅੰਦਰ ਆਏ ਹੀ ਨਹੀਂ।
ਓਕੇ।
ਉਸ ਤੋਂ ਫਿਰ ਸਾਨੂੰ ਅਹਿਸਾਸ ਹੋਇਆ ਕਿ ਇਹ ਬੱਚਾ ਇੱਥੇ ਛੱਡ ਗਏ ਆ।
ਜੀ ਜੀ।
ਹੁਣ ਇਹਦੇ ਪਿੱਛੇ ਕੀ ਕਾਰਨ ਹੈ, ਜੇ ਇਹ ਬੱਚਾ ਉਹਨਾਂ ਦਾ ਹੈ ਕਿ ਨਹੀਂ ਹੈ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ।
ਹਮ, ਹਮ,
ਸੋ ਫਿਲਹਾਲ ਇਹ ਬੱਚਾ ਥਾਣੇ ਗਲਿਆਰੇ 'ਚ ਦੇ ਦਿੱਤਾ ਗਿਆ ਵਾ, ਆਪਣੇ ਉੱਚ ਅਧਿਕਾਰੀਆਂ ਨੂੰ ਵੀ ਦੱਸ ਦਿੱਤਾ ਗਿਆ ਇਸ ਸੰਬੰਧੀ ਤੇ ਉਹ ਅਗਲੀ ਕਾਰਵਾਈ ਕਰ ਰਹੇ ਨੇ।
ਕੱਲ੍ਹ ਇਹ ਬੱਚਾ ਸੰਗਤ ਤੁਹਾਡੇ ਇੱਥੇ ਰੂਮ 'ਚ ਕਿੰਨੇ ਕੁ ਵਜੇ ਲੈ ਕੇ ਆਈ?
ਇਹ ਜੀ ਦੋ ਵੱਜ ਕੇ ਚੁਰੰਜਾ ਮਿੰਟ ਤੇ ਕਮਰੇ 'ਚ ਲੈ ਕੇ ਆਏ। ਹਾਂਜੀ।
ਜੀ, ਉਦੋਂ ਤੱਕ ਮਤਲਬ ਉਹਨਾਂ ਦੇ ਜਿਹੜੇ ਛੱਡ ਕੇ ਗਏ, ਹੁਣ ਕਹਿ ਨਹੀਂ ਸਕਦੇ ਵੀ ਪੇਰੈਂਟਸ ਸੀ ਜਾਂ ਕੌਣ ਸੀ।
ਹਾਂਜੀ ਹਾਂਜੀ, ਇਹਦੇ ਬਾਰੇ ਕੋਈ ਜਾਣਕਾਰੀ ਨਹੀਂ।
ਤੇ ਪੁਲਿਸ ਨੂੰ ਬੱਚਾ ਕਦੋਂ ਹਵਾਲੇ ਕੀਤਾ ਗਿਆ?
ਇਹ ਪੁਲਿਸ ਨੂੰ ਮੇਰੇ ਖਿਆਲ ਨਾਲ ਛੇ ਸੱਤ ਦੇ ਨੀਅਰ ਅਬਾਊਟ ਆਪਾਂ ਅਹ, ਹਵਾਲੇ ਕੀਤਾ ਉਹਨਾਂ ਨੂੰ ਕਿ ਜਦੋਂ, ਕਿਉਂਕਿ ਐਡਾ ਛੋਟਾ ਬੱਚਾ ਜਿਹਦੇ ਬਾਰੇ ਕੋਈ ਜਾਣਕਾਰੀ ਨਹੀਂ ਹੈ, ਸਾਨੂੰ ਪੁਲਿਸ ਨੂੰ ਦੱਸਣਾ ਹੀ ਪੈਂਦਾ ਇਸ ਸੰਬੰਧੀ।
ਹੂੰ ਹੂੰ ਜੀ ਜੀ।
ਤੋਂ ਸਾਡੇ ਲਾਗੇ ਥਾਣੇ ਗਲਿਆਰੇ ਵਿੱਚ ਏਐਸਆਈ ਬਲਜਿੰਦਰ ਸਿੰਘ ਜੀ ਹੈਗੇ ਆ, ਉਹਨਾਂ ਨੂੰ ਇਸ ਬਾਬਤ ਪੂਰੀ ਜਾਣਕਾਰੀ ਦਿੱਤੀ ਗਈ।
ਹੂੰ, ਜੀ। ਤੇ ਬੱਚੇ ਦੇ ਕੋਲੋਂ ਕੋਈ ਪਹਿਚਾਣ ਪੱਤਰ ਵੀ ਨਹੀਂ ਮਿਲਿਆ ਹੋਣਾ, ਕਿਉਂਕਿ ਜੇ ਉਹ ਛੱਡ ਕੇ ਗਏ ਤਾਂ ਮਤਲਬ ਅਗਲੇ ਦਾ ਸੋਚ ਕੇ ਵੀ ਅਗਰ ਉਹਦੇ ਆਪਣੇ ਹੁੰਦੇ ਤਾਂ ਪੱਕਾ ਉਹਦੇ ਲਈ ਕੋਈ ਸੁਰਾਗ ਛੱਡ ਕੇ ਜਾਂਦੇ, ਤਾਂ ਜੋ ਅਗਲਾ ਜਿਹੜਾ ਫੜੇ ਤਾਂ ਉਹਨੂੰ ਉਹਦੀ ਕਰ ਸਕੇ ਗੱਲ।
ਨਾ ਜੀ। ਹਾਂਜੀ, ਨਹੀਂ ਜੀ, ਬੱਚੇ ਦੇ ਕੋਲੋਂ ਅਸੀਂ ਕਾਫੀ ਕੋਸ਼ਿਸ਼ ਕੀਤੀ, ਉਹਨੂੰ ਟੋਫੀਆਂ ਦਾ ਲਾਲਚ ਜਾਂ ਚੋਕਲੇਟਸ ਦਿੱਤੀਆਂ ਅਸੀਂ ਕਿ ਚਲੋ ਕੁਛ ਬੋਲੇ, ਪਰ ਉਹ ਬੱਚਾ ਕੁਛ ਨਹੀਂ ਬੋਲਿਆ।
ਹੂੰ ਹੂੰ
ਈਵਨ ਉਹਨੇ ਆਪਣਾ ਨਾਂ ਤੱਕ ਨਹੀਂ ਸਾਨੂੰ ਦੱਸਿਆ ਕਿ ਉਹ ਕਿਹੜੇ ਪਿੰਡੋਂ ਆਇਆ ਜਾਂ ਉਹ ਕਿਹਦੇ ਨਾਲ ਆਇਆ, ਕੁਛ ਨਹੀਂ ਪਤਾ।
ਜੀ। ਜੀ।
ਪਰ ਇਹ ਕਿ ਪੰਜ ਵਜੇ ਦੇ ਨੀਅਰ ਅਬਾਊਟ ਉਹ ਰੋਣਾ ਸ਼ੁਰੂ ਕਰਤਾ ਸੀ ਬੱਚੇ ਨੇ ਕਿ ਮੰਮੀ ਮੰਮੀ ਨਾਂ ਲੈਂਦਾ ਸੀ ਬਸ।
ਜੀ। ਹੂੰ। ਤੇ ਉਸ ਤੋਂ ਇਲਾਵਾ ਹੋਰ ਇਸ ਤੋਂ ਪਹਿਲਾਂ ਕਿੰਨੇ ਇੱਦਾਂ ਦੇ ਕੇਸ ਆਏ ਨੇ ਵੀ?
ਇਸ ਤਰ੍ਹਾਂ ਦੇ ਕੇਸ ਵੇਖੋ ਜੀ, ਹਰਿਮੰਦਰ ਸਾਹਿਬ ਜਿਸੇ ਹਿਸਾਬ ਨਾਲ ਸੰਗਤ ਆਉਣ ਡਈ ਆ, ਠੀਕ ਹੈ, ਇੱਥੇ ਇਸ ਤਰ੍ਹਾਂ ਦੇ ਕੇਸ ਆਉਂਦੇ ਹੀ ਰਹਿੰਦੇ ਆ।
ਜੀ। ਹੂੰ ਹੂੰ
ਠੀਕ ਹੈ, ਦਿਹਾੜੀ 'ਚ ਆਪਾਂ ਮੇਰੇ ਖਿਆਲ ਨਾਲ ਆਪਣੀ ਸ਼ਿਫਟ ਦੀ ਇੱਕ ਸ਼ਿਫਟ ਦੀ ਗੱਲ ਕਰੀਏ ਤੇ ਚਾਰ ਤੋਂ ਪੰਜ ਬੱਚੇ ਆਪਾਂ ਲੱਭ ਕੇ ਦਿੰਦੇ ਆ, ਪੇਰੈਂਟਸ ਦੇ ਹਵਾਲੇ ਕਰੀਦੇ ਜਾਂ ਬਜ਼ੁਰਗ ਲੋਕ।
ਅੱਛਾ। ਜੀ ਜੀ।
ਮੋਸਟਲੀ ਬਜ਼ੁਰਗ ਉਹ ਗਵਾਚਦੇ ਜਿਨ੍ਹਾਂ ਦੇ ਕੋਲ ਫੋਨ ਨਹੀਂ ਹੁੰਦਾ, ਉਹ ਆਪਣੀ ਫੈਮਿਲੀ ਤੋਂ ਨਿਖੜ ਜਾਂਦੇ ਜਾਂ ਲਾਈਨ ਜ਼ਿਆਦਾ ਲੰਬੀ ਹੋਣ ਕਰਕੇ ਤਿੰਨ ਤਿੰਨ ਚਾਰ ਚਾਰ ਘੰਟੇ ਲੱਗਦੇ, ਉਹਦੇ ਕਰਕੇ ਸਮਾਂ ਜ਼ਿਆਦਾ ਹੋਣ ਕਰਕੇ ਇਹ ਅੱਗੇ ਪਿੱਛੇ ਹੋ ਜਾਂਦੇ ਆ ਤੇ ਇਹ ਨੋਰਮਲ ਗੱਲਾਂ ਹਰਿਮੰਦਰ ਸਾਹਿਬ 'ਚ।
ਹੂੰ ਹੂੰ ਜੀ।
ਪਰ ਇਹ ਘਟਨਾ ਪਹਿਲੀ ਵਾਰੀ ਸਾਡੇ ਸਾਹਮਣੇ ਆਈ ਹੈ।
ਇਹ ਪਹਿਲੀ ਵਾਰੀ ਆਈ ਹੈ।
ਹਾਂਜੀ, ਇਸ ਤਰ੍ਹਾਂ ਕਿ ਕੋਈ ਬੱਚਾ ਹੀ ਛੱਡ ਗਿਆ ਇੱਥੇ।
ਜੀ।
ਜੀ।
ਤੇ ਉਹਨਾਂ ਦੀ ਪਹਿਚਾਣ ਹੋ ਚੁੱਕੀ ਹੈ ਜਿਹੜੇ ਛੱਡ ਕੇ ਗਏ ਨੇ ਬੱਚਾ?
ਨਹੀਂ, ਸੀਸੀਟੀਵੀ ਵਿੱਚੋਂ ਤੇ ਕਲੀਅਰ ਹੋ ਗਿਆ ਕਿ ਉਹ ਕਿਹੜੇ ਸੀ, ਉਹਨਾਂ ਦੀ ਫੋਟੋ ਕਾਫੀ ਹੱਦ ਤੱਕ ਕਲੀਅਰ ਹੋ ਗਈ ਹੈ ਕਿ ਜਿਹੜੇ ਛੱਡ ਕੇ ਗਏ ਆ।
ਹੂੰ
ਪਰ ਇਹ ਕਿ ਇਹ ਕਹਿਣਾ ਮੁਸ਼ਕਿਲ ਹੈ ਕਿ ਉਹਦੇ ਪੇਰੈਂਟਸ ਆ ਕਿ ਜਾਂ ਕੋਈ ਹੋਰ ਆ।
ਹੂੰ ਜੀ। ਤੇ ਜਿਹੜੇ ਦੋ ਜਣੇ ਬੱਚਾ ਛੱਡ ਕੇ ਗਏ ਨੇ, ਉਹਨਾਂ ਦੀ ਸ਼ੁਰੂ ਤੋਂ ਲੈ ਕੇ ਅਖੀਰ ਤੱਕ ਸੀਸੀਟੀਵੀ ਦੇ ਵਿੱਚ ਪੂਰੀ ਫੁਟੇਜ ਵੀ ਅ, ਜਿਹੜੀ ਹੈ ਕਵਰੇਜ ਹੋ ਚੁੱਕੀ ਹੈ, ਤੇ ਅਸੀਂ ਉਹ ਵੀ ਸਰਜਨ ਜੀ ਨੂੰ ਕਹਿੰਦੇ ਹਾਂ ਕਿ ਉਹ ਤੁਹਾਨੂੰ ਦਿਖਾਣ ਵੀ ਕੌਣ ਉਹ ਨੇ, ਤੇ ਉਹਨਾਂ ਦਾ ਪੂਰਾ ਕਲੀਅਰ ਦਿਖਦਾ ਵੀ ਹੈ।
ਹਾਂਜੀ। ਇਹ ਜੀ ਇਹ ਦੋ ਵੱਜ ਕੇ ਚੁਰੰਜਾ ਮਿੰਟ ਤੇ ਇਹ ਪ੍ਰੇਮੀ ਜਿਹੜੇ ਡੇਲੀ ਸੇਵਾ ਕਰਦੇ ਨੇ, ਇਹ ਸਾਡੇ ਕਮਰੇ 'ਚ ਇਹ ਬੱਚਾ ਛੱਡ ਕੇ ਗਏ ਸੀ।
ਜੀ।
ਅੱਛਾ, ਇਹ ਆਮ ਸੰਗਤ ਦੇ ਵਿੱਚੋਂ ਜਿਹੜੇ ਨੇ ਬੱਚਾ ਛੱਡ ਕੇ ਗਏ ਸੀ।
ਹਾਂਜੀ ਜੀ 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 ਹਾਂਜੀ।
ਠੀਕ ਹੈ।
ਬੱਚੇ ਨਾਲ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਪਰ ਇਹ ਕਿ ਉਹ ਕਾਫੀ ਡਰਿਆ ਤੇ ਸਹਿਮਿਆ ਪਿਆ ਸੀ।
ਹੂੰ
ਕਾਫੀ ਦੇਰ ਦਾ ਬਾਹਰ ਪਰਕਰਮਾ 'ਚ ਵੀ ਇਕੱਲਾ ਹੀ ਬੈਠਾ ਰਿਹਾ।
ਜੀ, ਕਿਉਂਕਿ ਉਹਨੂੰ ਇੰਤਜ਼ਾਰ ਹੋਣਾ ਸੀ ਵੀ ਉਹਦੇ ਮੰਮੀ ਆਉਣਗੇ, ਕਿਉਂਕਿ ਬੱਚੇ ਦੇ ਲਈ ਤੇ ਹਨਾ, ਤੇ ਉਹ ਫਿਰ ਇੰਤਜ਼ਾਰ ਕਰਦਾ ਰਿਹਾ ਹੋਣਾ ਤੇ ਉਹਦੇ ਕਰਕੇ ਸਹਿਮ ਗਿਆ ਤੇ ਸੰਗਤ ਦੇ।
ਜੀ। ਇਸ ਤੋਂ ਬਾਅਦ ਫਿਰ ਜਦੋਂ ਅਸੀਂ ਕੈਮਰੇ ਪ੍ਰੋਪਰ ਸਾਰੇ ਚੈੱਕ ਕੀਤੇ ਗਏ ਕਿ ਹਾਂ, ਉਹਨਾਂ ਜਿਹੜੇ ਦੋ ਜਣੇ ਛੱਡ ਕੇ ਗਏ ਉਹਨਾਂ ਦੀ ਕਲੀਅਰ ਫੋਟੋ ਕਿਸੇ ਨਾ ਕਿਸੇ ਕੈਮਰੇ 'ਚ ਆਈ ਹੋਊਗੀ, ਉੱਥੋਂ ਚੈੱਕ ਕਰੀਏ।
ਹੂੰ ਹੂੰ ਜੀ।
ਤੇ ਆਹ ਲੰਗਰ ਹਾਲ ਦੇ ਵਿੱਚ ਇਹ ਕੈਮਰਾ ਵਾ, ਇਹਦੇ ਵਿੱਚੋਂ ਕਾਫੀ ਹੱਦ ਤੱਕ ਕਲੀਅਰ ਹੁੰਦੇ ਆ ਜਿਹੜੇ ਦੋ ਜਣੇ।
ਹੂੰ ਹੂੰ ਉਦੋਂ ਬੱਚਾ ਇਹਨਾਂ ਦੇ ਨਾਲ ਸੀ।
ਹਾਂਜੀ, ਬੱਚਿਆਂ ਨੇ ਦੇ ਨਾਲ ਆ, ਕਲੀਅਰ ਵਿੱਚ ਦਿਖਦਾ ਇਹ।
ਇਹੀ ਅੰਦਰ ਸੀ ਕੰਸੋਲ
ਹਾਂਜੀ, ਇਹ ਬੱਚੇ ਨੂੰ ਲੈ ਕੇ ਜਾਣ ਦੇ ਜਿੱਥੇ ਆਪਣਾ ਬਾਬਾ ਬੁੱਢਾ ਬੇਰੀ ਸਾਹਿਬ ਆ, ਉਹਦੇ ਜਸਟ ਨਾਲ ਇੱਕ ਗੋਲਕ ਬਣੀ ਆ, ਉਹਦੇ ਓਹਲੇ ਇਹ ਬੱਚੇ ਨੂੰ ਬਿਠਾ ਕੇ ਜਾਂਦੇ ਆ।
ਜੀ। ਠੀਕ ਹੈ। ਤੇ ਜਾ ਵੀ ਇੱਕ ਦੂਜੇ ਤੋਂ ਥੋੜੀ ਦੂਰੀ ਤੇ ਹੀ ਰਹੇ ਨੇ।
ਹੂੰ ਹਾਂ, ਇਹ ਦੋ ਵੱਜ ਕੇ ਚਾਰ ਮਿੰਟ ਤੇ ਇਹ ਦੋਵੇਂ ਜਣੇ ਇਹਨੂੰ ਜਿਹੜੀ ਲੰਗਰ ਹਾਲ ਦੀ ਮਾਡਲ ਮਾਡਲ ਜਿਹੜਾ ਬਣਿਆ ਵਾ ਉਹਦੇ ਲਾਗੇ ਛੱਡ ਗਏ ਸੀਗੇ, ਬਾਬਾ ਬੁੱਢਾ ਬੇਰੀ ਦੇ ਸਾਹਮਣੇ।
ਹੂੰ ਤੇ ਥੋੜਾ ਸਮਾਂ ਬੈਠੇ ਵੀ ਤੇ ਉਸ ਤੋਂ ਬਾਅਦ ਫਿਰ ਉੱਠ ਕੇ ਚਲੇ ਗਏ।
ਹੂੰ ਹੂੰ ਜੀ, ਇਹ ਦੋ ਚਾਰ ਤੇ ਇੱਥੇ ਨੂੰ ਬਿਠਾਇਆ ਤੇ ਦੋ ਸਤਾਰਾਂ ਤੋਂ ਇੱਥੋਂ ਉੱਠ ਪਿਆ।
ਜੀ। ਹਾਂ, ਹੋ ਰਿਹਾ ਬੱਚਾ ਇੱਥੋਂ ਥੋੜਾ
ਉਹ ਤੇ ਹਾਂ, ਉੱਥੋਂ ਜਦੋਂ ਛੱਡ ਉੱਥੇ ਉਹ ਲਾਈ ਜਦੋਂ ਬਿਠਾ ਦੋਵੇਂ ਜਣੇ ਨਾਲ ਛੱਡ ਕੇ ਗਏ ਆ।
ਬੱਚਾ ਛੱਡ ਕੇ ਤੇ ਚਲ ਗਏ ਨੇ
ਜੀ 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 ਇਹ ਹੁਣ ਇੱਥੇ ਬੱਚਾ ਛੱਡ ਕੇ ਤੇ ਆਪ ਫਟਾਫਟ ਬਾਹਰ ਨਿਕਲੇ ਆ।
ਤੇ ਪਿੱਛੇ ਮੁੜ ਮੁੜ ਕੇ ਦੇਖੀ ਜਾ ਰਹੇ ਕਿ ਜਾਂ ਉਹ ਨਾ ਪਿੱਛੇ ਆ ਜਾਵੇ, ਕਿਸੇ ਨੇ ਉਹਨਾਂ ਨੂੰ ਦੇਖ ਨਾ ਲਿਆ।
ਹੂੰ ਹਾਂ ਹਾਂ, ਇਹ ਹੁਣ ਅੱਗੇ ਨਾਲੋਂ ਕਾਫੀ ਸਪੀਡ 'ਚ ਬਾਹਰ ਨੂੰ ਗਏ ਆ।
ਹੂੰ ਇੱਥੋਂ ਬੋਲੋ ਤੁਸੀਂ।
ਇਸੇ ਆ ਹੁਣ ਘੰਟਾ ਘਰ ਤੇ ਇਹਨਾਂ ਨੇ ਜੋੜੇ ਘਰ ਵੀ ਆਪਣੇ ਜੁੱਤੇ ਜਮ੍ਹਾਂ ਨਹੀਂ ਕਰਾਏ, ਬਾਹਰ ਬਾਹਰ ਆਪਣੇ ਜੁੱਤੇ ਲਾ ਕੇ ਗਏ।
ਹੂੰ
ਤੇ ਇਸੇ ਹੀ ਕੈਮਰੇ ਤੋਂ ਸਾਨੂੰ ਕਨਫਰਮ ਹੋਇਆ ਕਿ ਇਹ ਤੇ ਹੁਣ ਜੁੱਤੇ ਪਾਉਣ ਡਿਆ ਤੇ ਇਹਨਾਂ ਨੇ ਵਾਪਸ ਨਹੀਂ ਆਉਣਾ।
ਹੂੰ
ਇੱਥੋਂ ਹੀ ਸਾਨੂੰ ਪੂਰਾ ਹੋਇਆ ਕਿ ਨਹੀਂ ਇਹ ਬੱਚਾ।
ਤੇ ਤੁਸੀਂ ਕਲੀਅਰ ਹੋ ਗਏ ਵੀ ਇਹ ਬੱਚਾ ਛੱਡ ਕੇ ਗਏ ਜਾਣ ਬੁੱਝ ਕੇ।
ਜੀ ਜੀ।
ਤਾਂ ਸੀਸੀਟੀਵੀ ਦੇ ਵਿੱਚ ਅਸੀਂ ਤੁਹਾਨੂੰ ਦਿਖਾਇਆ ਕਿ ਕਿਵੇਂ ਇਹ ਦੋ ਜਣੇ ਇਸ ਬੱਚੇ ਨੂੰ ਸ਼੍ਰੀ ਦਰਬਾਰ ਸਾਹਿਬ ਜੀ ਦੀਆਂ ਪਰਿਕਰਮਾ ਦੇ ਵਿੱਚ ਛੱਡ ਕੇ ਗਏ ਨੇ। ਹੁਣ ਇਹ ਪਤਾ ਲਾਉਣਾ ਔਖਾ ਹੈ ਕਿ ਇਹ ਬੱਚੇ ਦੇ ਮਾਤਾ-ਪਿਤਾ ਨੇ ਜਾਂ ਫਿਰ ਕੋਈ ਹੋਰ ਨੇ। ਜੇ ਤੇ ਬੱਚੇ ਦੇ ਮਾਤਾ-ਪਿਤਾ ਹੁੰਦੇ ਤਾਂ ਬੱਚੇ ਦੇ ਗੁੰਮ ਹੋ ਜਾਣ ਤੇ ਉਹ ਇੱਥੇ ਜ਼ਰੂਰ ਆਉਂਦੇ, ਪੁੱਛ ਪੜਤਾਲ ਜ਼ਰੂਰ ਕਰਦੇ। ਪਰ ਇਸ ਚੀਜ਼ ਤੋਂ ਇਹ ਤਾਂ ਪਤਾ ਲੱਗ ਗਿਆ ਕਿ ਬੱਚੇ ਦੇ ਮਾਤਾ-ਪਿਤਾ ਨਹੀਂ ਨੇ, ਜਾਂ ਫਿਰ ਕੀ ਕਾਰਨ ਹੋ ਸਕਦਾ ਇਹ ਤਾਂ ਉਹਨਾਂ ਦੇ ਫੜੇ ਜਾਣ ਤੋਂ ਬਾਅਦ ਹੀ ਪਤਾ ਲੱਗ ਸਕਦਾ ਹੈ। ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਜਿਹੜਾ ਪੁਲਿਸ ਦਾ ਪੂਰਾ ਸਹਿਯੋਗ ਜ਼ਰੂਰ ਕੀਤਾ ਗਿਆ ਆ। ਜਿਹੜੇ ਦੋ ਜਣੇ ਉਸ ਬੱਚੇ ਨੂੰ ਛੱਡ ਕੇ ਗਏ ਨੇ ਉਹਨਾਂ ਦੀ ਪਹਿਚਾਣ ਹੋ ਗਈ ਹੈ, ਤਾਂ ਜੋ ਹੁਣ ਪੁਲਿਸ ਨੂੰ ਵੀ ਇਹਦੇ ਵਿੱਚ ਪੂਰੀ ਜਿਹੜੀ ਮਦਦ ਮਿਲੇਗੀ, ਕਿਉਂਕਿ ਪਹਿਚਾਣ ਕਰਨੀ ਬਹੁਤ ਔਖੀ ਹੁੰਦੀ ਹੈ। ਬਟ ਅਹ ਜਿਹੜੇ ਸ਼੍ਰੀ ਦਰਬਾਰ ਸਾਹਿਬ ਦੇ ਪਰਿਕਰਮਾ ਦੇ ਵਿੱਚ ਕੈਮਰੇ ਲੱਗੇ ਨੇ, ਉਹਨਾਂ ਦੇ ਕਰਕੇ ਪਹਿਚਾਣ ਤਾਂ ਹੋ ਗਈ ਹੈ। ਅੱਗੋਂ ਹੁਣ ਪੁਲਿਸ ਕੀ ਕਰਦੀ ਹੈ, ਅਹ ਇਹ ਹੁਣ ਬਾਅਦ ਵਿੱਚ ਹੀ ਪਤਾ ਲੱਗੇਗਾ। ਤੇ ਅਸੀਂ ਹੁਣ ਪੁੱਛਦੇ ਹਾਂ ਵੀ ਉਹ ਜਿਹੜਾ ਬੱਚਾ ਹੈ ਉਹ ਇਸ ਟਾਈਮ ਕਿੱਥੇ ਹੈ ਤੇ ਹੁਣ ਤੁਸੀਂ ਸੰਗਤ ਨੂੰ ਵੀ ਕੀ ਅਪੀਲ ਕਰਨਾ ਚਾਹੋਗੇ?
ਜੀ ਹਾਂ ਵਾਹਿਗੁਰੂ ਜੀ, ਇਹ ਬੱਚਾ ਜਿਹੜਾ ਹੁਣ ਆਪਾਂ ਥਾਣੇ ਦੇ ਦਿੱਤਾ ਵਾ, ਜਿਹੜੀ ਗਲਿਆਰਾ ਚੌਂਕੀ ਆ ਉੱਥੇ ਦੇ ਦਿੱਤਾ ਗਿਆ ਵਾ।
ਹਮ।
ਤੇ ਆਪ ਸਾਰੀ ਸੰਗਤ ਨੂੰ ਹੱਥ ਜੋੜ ਕੇ ਬੇਨਤੀ ਕੀਤੀ ਜਾਂਦੀ ਹੈ ਕਿ ਇਹ ਬੱਚੇ ਦੀ ਫੋਟੋ ਨੂੰ ਵੱਧ ਤੋਂ ਵੱਧ ਇਹ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਇਹਨਾਂ ਦੇ ਵਾਰਸਾਂ ਤੱਕ ਆਪਾਂ ਪਹੁੰਚ ਕਰ ਸਕੀਏ ਤੇ ਇਹ ਬੱਚਾ ਹੋ ਸਕਦਾ ਕਿਸੇ ਉਹਦੇ ਦਾਦਾ ਦਾਦੀ ਜਾਂ ਨਾਨਾ ਨਾਨੀ ਇਸ ਬੱਚੇ ਨੂੰ ਉਡੀਕਦੇ ਹੋਣ। ਸੋ ਤੁਹਾਡੇ ਸਾਰਿਆਂ ਦੇ ਸਹਿਯੋਗ ਦੀ ਲੋੜ ਆ। ਇਸ ਵੀਡੀਓ ਨੂੰ ਵੱਧ ਤੋਂ ਵੱਧ ਵਾਇਰਲ ਕਰੋ, ਸ਼ੇਅਰ ਕਰੋ ਤਾਂ ਕਿ ਆਪਾਂ ਇਸ ਮਾਸੂਮ ਜਿਹੇ ਬੱਚੇ ਨੂੰ ਇਹਦੇ ਘਰ ਪਹੁੰਚਾ ਸਕੀਏ।
ਤੇ ਅਸੀਂ ਇਹ ਵੀ ਨਹੀਂ ਕਹਿ ਸਕਦੇ ਕੋਈ ਮਾਤਾ ਪਿਤਾ ਹੀ ਨੇ, ਕਿਉਂਕਿ ਕੋਈ ਵੀ ਮਾਤਾ ਪਿਤਾ ਮਾਂ ਪਿਓ ਜਿਹੜਾ ਵਾ ਆਪਣੇ ਬੱਚੇ ਨੂੰ ਇਦਾਂ ਕਦੀ ਵੀ ਛੱਡ ਕੇ ਨਹੀਂ ਜਾ ਸਕਦਾ।
ਜੀ।
ਹੁਣ ਪਤਾ ਨਹੀਂ ਇਹ ਬੱਚਾ ਉਹਨਾਂ ਨੇ ਕਿਤੋਂ ਚੋਰੀ ਕੀਤਾ ਹੈ ਜਾਂ ਕਿਡਨੈਪ ਕੀਤਾ ਹੈ, ਕੁਝ ਨਹੀਂ ਕਹਿ ਸਕਦੇ ਅਸੀਂ।
ਹਾਂਜੀ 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 ਹਾਂਜੀ
ਇਹ ਤਾਂ ਜਿਹੜੀ ਪੁਲਿਸ ਪੜਤਾਲ ਤੋਂ ਬਾਅਦ ਹੀ ਪਤਾ ਲੱਗੇਗਾ।
ਜੀ ਜੀ
ਲੇਕਿਨ ਜਿਹੜਾ ਅਸੀਂ ਜਿਹੜਾ ਸ਼੍ਰੋਮਣੀ ਕਮੇਟੀ ਦੇ ਵੱਲੋਂ ਪੁਲਿਸ ਦਾ ਪੂਰਾ ਸਹਿਯੋਗ ਕੀਤਾ ਗਿਆ ਹੈ ਤੇ ਤੁ- ਤੁਹਾਨੂੰ ਵੀ ਅਪੀਲ ਕੀਤੀ ਹੈ ਜਾਂਦੀ ਹੈ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਇਸ ਬੱਚੇ ਦੀ ਅਸੀਂ ਮਦਦ ਕਰ ਸਕੀਏ, ਅਸਲੀ ਵਾਰਸਾਂ ਤੱਕ ਇਸ ਬੱਚੇ ਨੂੰ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।